ਕੱਲ੍ਹ ਤੇ ਪਰਸੋਂ ਇਹਨਾਂ ਨੇ ਕਿਸਾਨਾਂ ਦਾ ਦਮ ਵੀ ਘੁੱਟਿਆ, ਸੰਘੀ ਵੀ ਘੁੱਟੀ, ਉਹਨਾਂ ਦੇ ਟੈਂਟ ਟੰਬੇ ਸਭ ਕੁਝ ਉਖਾੜਿਆ ਵੀ, ਖਰਾਬੀਆਂ ਵੀ ਕੀਤੀਆਂ, ਸਮਾਨ ਸੱਪਾ ਸਭ ਚੀਜ਼ਾਂ ਖਰਾਬ ਕੀਤੀਆਂ। ਤੇ ਐਂਡ ਤੇ ਹੁਣ ਕਹਿੰਦੇ ਕਿ ਖੁੱਡੀਆਂ ਸਾਹਿਬ ਨੇ ਇੱਕ ਮੀਟਿੰਗ ਬੁਲਾ ਲਈ ਹੈ ਕਿਸਾਨਾਂ ਦੀ, ਕਹਿੰਦੇ ਕਿ ਆਜੋ ਮੀਟਿੰਗ ਕਰਦੇ ਹਾਂ। ਤੇ ਉੱਧਰੋਂ ਐਸ ਕੇ ਐਮ ਵਾਲਿਆਂ ਨੇ ਵੀ ਉਹਦਾ ਜਵਾਬ ਦਿੱਤਾ, ਕਹਿੰਦੇ ਕਿ ਅਸੀਂ ਤੇ ਭਾਈ ਮੀਟਿੰਗ ਦਾ ਬਾਈਕਾਟ ਕਰਦੇ ਹਾਂ, ਅਸੀਂ ਮੀਟਿੰਗ ਦੇ ਵਿੱਚ ਆਉਣਾ ਨਹੀਂ। ਉਹਨਾਂ ਦੀਆਂ ਵੱਖਰੀਆਂ ਸ਼ਰਤਾਂ ਨੇ ਕਿ ਜਿਹੜੇ ਕਿਸਾਨ ਆਗੂ ਗ੍ਰਿਫਤਾਰ ਕੀਤੇ ਹੋਏ ਆ ਉਹਨਾਂ ਨੂੰ ਫ੍ਰੀ ਕਰੋ, ਤੇ ਜਾਂ ਫਿਰ ਜਿਵੇਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਹੈ ਇਸ ਟਾਈਮ ਉਹਨੂੰ ਨਸ਼ਰ ਕਰੋ, ਜਨਤਕ ਕਰੋ ਵੀ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ। ਮਿੰਟੂ ਜੀ, ਕੀ ਆ ਮਤਲਬ ਸਰਕਾਰ ਫੇਰ ਕੋਈ ਠੰਡਾ ਪਾਣੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਇਹ ਸਰਕਾਰ ਹੈ ਕਿ ਕੀ ਇਹ ਚੱਲਦਾ ਪਿਆ ਹੈ?
ਹੂੰ
ਮੈਨੂੰ ਤੇ ਕਦੇ ਕਦੇ ਭੁਲੇਖਾ ਪੈਂਦਾ ਹੈ ਕਿ ਇਹ ਸਰਕਾਰ ਜਿਹੜੀ ਹੈ ਉਹ ਚੱਲ ਵੀ ਰਹੀ ਹੈ ਕਿ ਉਦਾਂ ਹੀ ਅਸੀਂ ਭੁਲੇਖੇ 'ਚ ਹੈ ਕਿ ਚੱਲਦੀ ਪਈ ਹੈ।
ਜਿਵੇਂ ਬਸ ਘੁੰਮਦੀ ਨਜ਼ਰ ਆ ਰਹੀ ਹੈ, ਜਿਵੇਂ ਧਰਤੀ ਕਹਿੰਦੇ ਨੇ ਘੁੰਮਦੀ ਹੈ ਪਰ ਨਜ਼ਰ ਨਹੀਂ ਆਉਂਦੀ, ਇਹ ਸਰਕਾਰ ਘੁੰਮਦੀ ਨਜ਼ਰ ਆ ਰਹੀ ਹੈ ਜਿਵੇਂ।
ਨਹੀਂ ਨਹੀਂ, ਠੀਕ ਕਿਹਾ ਤੁਸੀਂ, ਪਰ ਮੈਂ ਉਹਦੇ ਤੇ ਇੱਕ ਤਰਕ ਦਿੰਨਾ ਕਿ ਤੁਸੀਂ ਮੀਟਿੰਗ ਵਾਸਤੇ ਬੁਲਾ ਰਹੇ ਹੋ, ਉਹਨਾਂ ਆਗੂਆਂ ਨੂੰ ਬੁਲਾ ਰਹੇ ਹੋ ਜਿਨ੍ਹਾਂ ਦੀ ਮੀਟਿੰਗ ਵਿਚਾਲੇ ਛੱਡ ਕੇ ਭਗਵੰਤ ਮਾਨ ਜੀ ਚਲੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਇੱਕ ਠੋਕਵਾਂ ਦਾਅਵਾ ਕਰਦੇ ਆ ਕਿ ਇਹ ਮੰਗਾਂ ਤੇ ਸਾਡੇ ਨਾਲ ਸੰਬੰਧਿਤ ਹੀ ਹੈ ਨਹੀਂ।
ਹੂੰ ਹੂੰ ਜੀ
ਜੇ ਤੁਹਾਡੇ ਨਾਲ ਸੰਬੰਧਿਤ ਮੰਗਾਂ ਹੀ ਹੈ ਨਹੀਂ ਇਹਨਾਂ ਦੀਆਂ,
ਹੂੰ ਫਿਰ ਮੀਟਿੰਗ ਦਾ ਹੂੰ ਫਿਰ ਕਾਹਦਾ ਬੁਲਾਵਾ, ਕਾਹਦੀ ਮੀਟਿੰਗ?
ਤੇ ਫਿਰ ਇਹਨਾਂ ਇਹਨਾਂ ਦਾ ਮੂੰਹ ਵੇਖਣਾ ਜੇ। ਕਮਾਲ ਦੀ ਗੱਲ ਹੈ ਯਾਰ ਇਹਨਾਂ ਦੀ, ਤੇ ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਕਿਹੜੇ ਕਿਹੜੇ ਰਸਤੇ ਪੈ ਗਈ ਹੈ ਇਹ ਕਹਾਣੀ।
ਜੀ।
ਸਮਝ ਨਹੀਂ ਆ ਰਹੀ ਕਿ ਆਪੇ ਤੇ ਤੁਸੀਂ ਠੋਕ ਠੋਕ ਕੇ ਕਿਹਾ ਕਿ ਇਹਨਾਂ ਦੀ ਕੋਈ ਵੀ ਮੰਗ ਆ।
ਹੂੰ
ਪਾਠਕ ਸਾਹਿਬ ਕੱਲ ਬੋਲ ਰਹੇ ਸਨ, ਪਾਠਕ ਸਾਹਿਬ ਕੱਲ ਬੋਲ ਰਹੇ ਸਨ ਕਿ ਇਹਨਾਂ ਕਿਸਾਨਾਂ ਦੀ ਪੰਜਾਬ ਸਰਕਾਰ ਨਾਲ ਰਿਲੇਟਡ ਕੋਈ ਮੰਗ ਹੈ ਹੀ ਨਹੀਂ ਹੈ, ਸਾਡੇ ਅਧਿਕਾਰ ਖੇਤਰ ਦਾ ਕੋਈ ਮਸਲਾ ਹੈ ਹੀ ਨਹੀਂ ਹੈ।
ਹੂੰ ਹੂੰ ਜੀ।
ਜੇ ਤੁਹਾਡੇ ਅਧਿਕਾਰ ਖੇਤਰ ਦਾ ਨਹੀਂ ਹੈ ਤਾਂ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਉਹਨਾਂ ਨੂੰ ਪਲੋਸਣਾ ਚਾਹੁੰਦੇ ਹੋ ਸੱਦ ਕੇ, ਕਿ ਕੋਈ ਗੱਲ ਨਹੀਂ।
ਬਿਲਕੁਲ।
ਜਿਵੇਂ ਉਹ ਲਾਭ ਹੀਰਾ ਕਹਿੰਦਾ ਸੀਗਾ ਨਾ, ਡਾਢੀ ਮਾਰਦਾ ਹੈ ਮਾਰਨ ਵਾਲੇ ਰੋਣ ਵੀ ਨਹੀਂ ਦਿੰਦਾ, ਕਿ ਕੀ ਹੁਣ ਤੁਸੀਂ ਮਾਰ ਕੇ ਤੇ ਰੋਣ ਵੀ ਨਹੀਂ ਦੇਣਾ?
ਹੂੰ ਜੀ।
ਕੀ ਐਸੀ ਕਵਾਇਦ ਹੈ? ਜਾਂ ਤੁਸੀਂ ਫੁੱਟ ਪਾਉਣਾ ਚਾਹੁੰਦੇ ਹੋ ਕਿ ਪਹਿਲਾਂ ਹੀ ਜਿਹਨਾਂ 'ਚ ਪਾਟਕ ਪਏ ਹੋਏ ਨੇ, ਜਿਨ੍ਹਾਂ ਦੀ ਏਕਤਾ ਪਹਿਲਾਂ ਹੀ ਖਿੰਡ ਕੇ ਤੇ ਮਿੱਟੀ ਹੋ ਚੁੱਕੀ ਆ, ਕਿ ਉਹਦੇ ਤੇ ਹੁਣ ਤੁਸੀਂ ਹੋਰ ਪਾਟਕ ਜਿਹੜਾ ਪਾਉਣਾ ਚਾਹੁੰਦੇ ਹੋ?
ਹੂੰ ਹੂੰ ਆਉਣਾ ਚਾਹੁੰਦੇ ਹੋ ਜੀ।
ਮਤਲਬ ਕਿ ਕਮਾਲ ਦੀ ਗੱਲ ਹੈ ਕਿ ਜਿਹੜੇ ਲੋਕ ਲੌਜਿਕ ਦਿੰਦੇ ਨਹੀਂ ਸੀ ਥੱਕਦੇ ਇਸ ਗੱਲ ਦਾ ਕਿ ਭਾਈ ਇਹਨਾਂ ਦੀਆਂ ਮੰਗਾਂ ਤੇ ਜਿਹੜੀਆਂ ਉਹ ਕੇਂਦਰ ਨਾਲ ਰਿਲੇਟਡ ਹੈ, ਤੇ ਫਿਰ ਮੀਟਿੰਗ ਕਿਸ ਗੱਲ ਦੀ ਹੈ?
ਬਿਲਕੁਲ।
ਤੇ ਮੀਟਿੰਗ ਵੀ ਉਸ ਵੇਲੇ ਕਿ ਜਦੋਂ ਤੁਸੀਂ ਉਹਨਾਂ ਦੇ ਮੋਰਚਿਆਂ ਨੂੰ ਜਾ ਕੇ ਕੁਚਲ ਦਿੱਤਾ ਹੈ, ਉਹਨਾਂ ਨੂੰ ਬਿਲਕੁਲ ਤੁਸੀਂ ਨੇਸਤਨਾਬੂਦ ਕਰ ਦਿੱਤਾ ਸਭ।
ਹੂੰ ਜੀ।
ਜਿਸ ਵੇਲੇ ਤੁਸੀਂ ਇਹ ਕਹਿ ਰਹੇ ਹੋ ਕਿ ਦੇਖੋ ਜੀ ਟਰੈਕਟਰ ਲੈ ਕੇ ਆਓ ਜੀ, ਤੁਸੀਂ ਉਹਦੀ ਕਾਪੀ ਲੈ ਕੇ ਆਓ ਜੀ, ਸਿਲੰਡਰ ਲੈ ਜਾਣਾ ਹੈ ਤੁਸੀਂ ਤਾਂ ਉਹਦਾ ਕਾਗਜ਼ ਲੈ ਕੇ ਆਓ ਜੀ, ਮਤਲਬ ਕਿ ਪਤਾ ਨਹੀਂ ਕਿਆ ਕਿਆ ਉਹਨਾਂ ਤੇ ਪਾਬੰਦੀਆਂ ਲਾ ਰਹੇ ਹੋ ਤੁਸੀਂ, ਤਾਂ ਉਹ ਤੋਂ ਕੁਝ ਘੰਟੇ ਬਾਅਦ ਤੁਸੀਂ ਇਹ ਸਭ ਕੁਝ ਜਿਹੜਾ ਹੈ ਨਾ ਉਹ ਕਰ ਰਹੇ ਹੋ।
ਹੂੰ। ਜੀ।
ਤਾਂ ਸਾਡੀ ਤੇ ਸਮਝ ਤੋਂ ਬਾਹਰ ਹੈ ਸਾਹਿਬ ਇਹ ਜਿਹੜੀ ਕਹਾਣੀ ਹੈ।
ਹੂੰ।
ਤਾਂ ਸਾਡੇ ਵੱਸੋਂ ਤੇ ਇਹਨੂੰ ਸਮਝਣ ਵਾਲੀ ਗੱਲ ਹੈ ਨਾ ਜਿਹੜੀ ਉਹ ਬਾਹਰ ਹੈ ਕਿ ਕੀ ਸੋਚ ਕੇ ਚੱਲਦੇ ਆ ਕਿ ਇੱਕ ਦਿਨ ਕੁਝ ਹੋਰ ਆ, ਦੂਜੇ ਦਿਨ ਇਹ ਕੁਝ ਹੋਰ ਕਹਿੰਦੇ ਆ।
ਬਾਹਰ ਹੈ, ਬਿਲਕੁਲ। ਹੂੰ।
ਮਤਲਬ ਪਹਿਲਾਂ ਤੇ ਸਰਕਾਰ ਸਪਸ਼ਟ ਕਰੇ ਕਿ ਤੁਸੀਂ ਉਹਨਾਂ ਦੀਆਂ ਮੰਗਾਂ ਸੰਬੰਧੀ ਮੀਟਿੰਗ ਕਰਨੀ ਹੈ, ਕਿਉਂਕਿ ਖੁੱਡੀਆਂ ਸਾਹਿਬ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਉਗਰਾਹਾਂ ਸਾਹਿਬ ਨੇ ਨਾ ਕਰ ਦਿੱਤੀ ਕਿ ਭਾਈ ਤੁਹਾਡਾ ਕੀ ਪਤਾ
ਜੀ। ਹੂੰ। ਇਹ ਆਓ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਓ ਤੁਸੀਂ ਉੱਥੇ ਗਿਆ ਨੂੰ।
ਵੀ ਤੁਹਾਡਾ ਕੀ ਪਤਾ, ਤੁਸੀਂ ਇੱਕ ਵਾਰੀ ਇਸ ਤਰ੍ਹਾਂ ਦੀ ਕਰ ਚੁੱਕੇ ਹੋ ਤਾਂ ਦੂਜੀ ਵਾਰ ਵੀ ਕਰ ਸਕਦੇ ਹੋ।
ਹੂੰ।
ਜਿਹਨੂੰ ਆਦਤ ਪੈ ਜਾਵੇ, ਜਿਸ ਡੰਗਰ ਨੂੰ ਰੱਸੇ ਚੱਬਣ ਦੀ ਆਦਤ ਪੈ ਜਾਵੇ, ਉਹ ਛੱਡਦਾ ਥੋੜਾ ਉਸ ਆਦਤ ਨੂੰ।
ਜੀ। ਬਿਲਕੁਲ ਬਿਲਕੁਲ।
ਬਈ ਤੁਸੀਂ ਸਾਨੂੰ ਵੀ ਫੜ ਕੇ ਉੱਥੇ ਬਹਿ ਜਾਓ, ਪਿੱਛੇ ਰਹਿ ਕੌਣ ਜਾਊਗਾ?
ਹੂੰ।
ਆ ਹੁਣੇ ਹੁਣੇ ਖਬਰ ਆ ਰਹੀ ਆ ਕਿ ਪੰਧੇਰ ਸਾਹਿਬ ਤੇ ਉਹਨਾਂ ਨੇ ਮੁਕੱਦਮਾ ਦਰਜ ਕਰ ਦਿੱਤਾ। ਇਹਦਾ ਮਤਲਬ ਇਹ ਆ ਕਿ ਇਹ ਨਹੀਂ ਹੈਗਾ ਕਿ ਹਿਰਾਸਤ ਦੀ ਮਿਆਦ ਜਿਹੜੀ ਆ ਉਹ ਹਫ਼ਤੇ ਦਸ ਦਿਨ ਤੱਕ ਸੀਗੀ ਜਾਂ ਦੋ ਚਾਰ ਦਿਨ ਤੱਕ ਸੀਗੀ, ਉਹਨਾਂ ਨੇ ਪੱਕੇ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਆ।
ਜੀ। ਹੂੰ। ਸ਼ੁਰੂ ਕਰਤੇ, ਬਿਲਕੁਲ।
ਤਾਂ ਕਿਸਾਨ ਆਗੂਆਂ ਨੂੰ ਵੀ ਤੇ ਸੋਚਣਾ ਪਊਗਾ ਨਾ ਕਿ ਤੁਸੀਂ ਇਸ ਮੀਟਿੰਗ 'ਚ ਜਾ ਕੇ ਮਿੱਟੀ ਹੋਣਾ ਜੇ, ਠੀਕ ਹੈ ਨਾ, ਬਚਿਆ ਖੁਚਿਆ ਸਮਰਥਨ ਸਭ, ਕਿਉਂਕਿ ਉਹਨਾਂ ਨੇ ਗ੍ਰਿਫਤਾਰੀ ਤੇ ਵੇਖਣੀ ਵੇਖਣੀ ਆ ਕਿ ਹੁੰਦੀ ਆ ਕਿ ਨਹੀਂ।
ਹੂੰ। ਜੀ।
ਉਹਨਾਂ ਨੇ ਇਹ ਵੀ ਵੇਖਣਾ ਕਿ ਪਿੱਛੇ ਜਿਹੜੇ ਬੈਠੇ ਨੇ ਉਹ ਤੇ ਫੇਸਬੁੱਕ ਤੇ ਤੇ ਸਭ ਤੁਸੀਂ ਮਾੜੀ ਜੀ ਗੱਲ ਕੋਈ ਇੱਧਰ ਉੱਧਰ ਦੀ ਕਰੋ ਤੁਹਾਨੂੰ ਵਿਕਾਊ ਉਸੇ ਵੇਲੇ।
ਇਹਨਾਂ ਨੂੰ ਸੰਭਾਲ ਕੌਣ ਕਰੂਗਾ? ਹੂੰ।
ਸਰ ਐ ਉਹ ਰੋਟੀ ਖਾਂਦੇ ਵੀ ਲੋਕ ਹੱਥ 'ਚ ਮੋਹਰ ਰੱਖਦੇ ਨੇ, ਉਹ ਤੁਹਾਡੇ ਮੱਥੇ ਤੇ ਮਾਰਦੇ ਕਿ ਤੂੰ ਵਿਕਾਊ ਆ।
ਹੂੰ, ਸਹੀ ਗੱਲ ਹੈ, ਬਿਲਕੁਲ।
ਤਾਂ ਇਹਨਾਂ ਲੀਡਰਾਂ ਨੂੰ ਇਹ ਵੀ ਆ ਨਾ ਕਿ ਉਹ ਮੋਹਰ ਸਾਡੇ ਮੱਥੇ ਤੇ ਠਾਹ ਵੱਜ ਜਾਣੀ ਆ ਕਿ ਇਹ ਵਿਕਾਊ ਆ, ਇਹ ਵਿਕਾਊ ਟੋਲਾ, ਕਿਉਂਕਿ ਅੱਗੇ ਲੋਕ ਮੂੰਹੋਂ ਮੂੰਹ, ਕੱਲ ਕਮੈਂਟ ਆਇਆ ਸੀਗਾ ਕਿ ਕਿਤੇ ਸਕ੍ਰਿਪਟਰ ਤੇ ਨਹੀਂ ਸਭ ਕੁਝ।
ਹੂੰ। ਹੂੰ, ਬਿਲਕੁਲ।
ਲੋਕ ਮੂੰਹੋਂ ਮੂੰਹ ਕਹਿੰਦੇ ਆ ਕਿ ਕੁਝ ਆਗੂ ਜਿਹੜੇ ਆ ਸਰਕਾਰ ਨਾਲ ਰਲੇ ਆ, ਕੁਝ ਦਿੱਲੀ ਨਾਲ ਰਲੇ ਆ, ਕੁਝ ਇੱਥੋਂ ਦੀ ਨਾਲ ਰਲੇ ਆ।
ਹੂੰ।
ਸੋ ਇਹ ਵੀ ਤੇ ਕਿਸਾਨਾਂ ਨੂੰ ਵੇਖਣਾ ਪਊਗਾ ਨਾ ਆਗੂਆਂ ਨੂੰ ਕਿ ਭਾਈ ਅਸੀਂ ਐ ਖੜੇ ਪੈਰ ਉਧਰੋਂ ਤੇ ਜੁੱਤੀਆਂ ਪੈ ਰਹੀਆਂ ਨੇ, ਬਹੁਤ ਸਾਰੇ ਕਿਸਾਨ ਹਾਲੇ ਜੇਲ੍ਹਾਂ ਦੇ ਵਿੱਚ ਆ, ਬਹੁਤ ਸਾਰੇ ਕਿਸਾਨ ਜਿਹੜੇ ਆ ਰੂਪੋਸ਼ ਹੋਏ ਪਏ ਨੇ, ਆਗੂ ਆ ਖਾਸ ਤੌਰ ਤੇ ਜਿਹੜੇ, ਕਿ ਅਸੀਂ ਜਾ ਕੇ ਉੱਥੇ ਚਾਹ ਠੰਡਾ ਪੀਏ ਉਹਨਾਂ ਦੇ ਨਾਲ ਤੇ ਲੋਕਾਂ 'ਚ ਪ੍ਰਭਾਵ ਕਿਸ ਤਰ੍ਹਾਂ ਦਾ ਜਾਏਗਾ।
ਜੀ। ਹੂੰ। ਜੀ। ਹੂੰ। ਜੀ। ਬਿਲਕੁਲ।
ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਸੱਦਾ ਦਿੱਤਾ, ਚਲੋ ਸਰਕਾਰ ਆਪਣੇ ਹਿਸਾਬ ਨਾਲ ਸੋਚਦੀ ਆ, ਪਰ ਜਥੇਬੰਦੀਆਂ ਦੇ ਆਗੂਆਂ ਨੇ ਸਾਹਿਬ ਆਪਣਾ ਹਿਸਾਬ ਕਿਤਾਬ ਵੀ ਲਾਉਣਾ ਹੁੰਦਾ ਹੈ ਨਾ ਕਿ ਸਾਡੀ ਜਿਹੜੀ ਗੁਣਾ ਗਣਿਤ ਹੈ ਉਹ ਕੀ ਕਹਿੰਦੀ ਹੈ।
ਹੂੰ। ਜੀ ਜੀ। ਹੂੰ।
ਵੀ ਇੱਕ ਤੇ ਗ੍ਰਿਫਤਾਰੀ ਦਾ ਡਰ ਤੇ ਹੈ ਹੀ ਆ, ਵੀ ਦੂਸਰੇ ਪਾਸੇ ਜੇ ਅਸੀਂ ਉੱਥੇ ਜਾ ਕੇ ਟੇਬਲ ਤੇ ਬਹਿੰਦੇ ਆ ਉਹਦਾ ਪ੍ਰਭਾਵ ਜਨਤਾ 'ਚ ਜਾਂ ਕੈਡਰ 'ਚ ਕਿਸ ਤਰ੍ਹਾਂ ਦਾ ਜਾਏਗਾ।
ਜੀ ਜੀ। ਕਿਸ ਤਰ੍ਹਾਂ ਜਾਂਦਾ, ਬਿਲਕੁਲ। ਪ੍ਰਦਰਸ਼ਨ ਵੀ ਬਚਾਉਣਾ ਹੈ, ਲੋਕ ਵੀ ਬਚਾਉਣੇ ਆ, ਆਪਣਾ ਆਪ ਵੀ ਬਚਾਉਣਾ, ਸਾਰੀਆਂ ਚੀਜ਼ਾਂ ਦੇਖਣੀਆਂ।
ਬਹੁਤ ਕੁਝ ਦਾਅ ਤੇ ਲੱਗਾ ਹੁੰਦਾ ਜਦੋਂ ਇਹੋ ਜਿਹੀ ਸਿਚੁਏਸ਼ਨ ਹੋਵੇ।
ਹੂੰ।
ਸੋ ਇਸ ਕਰਕੇ ਐਸਕੇਐਮ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਲੀਡਰ ਆ, ਬੜੇ ਤਜਰਬੇਕਾਰ ਲੀਡਰ ਆ, ਤਾਂ ਇਸ ਕਰਕੇ ਉਹ ਮੈਨੂੰ ਨਹੀਂ ਲੱਗਦਾ ਕਿ ਛੇਤੀ ਕੀਤੇ ਆ ਹਾਂ ਕਰਨਗੇ।
ਜੀ।
ਜੇ ਹਾਂ ਕਰਨਗੇ ਤਾਂ ਕੁਝ ਸ਼ਰਤਾਂ ਉਹ ਮੀਟਿੰਗ ਤੋਂ ਪਹਿਲਾਂ ਮਨਵਾ ਲੈਣਗੇ ਕਿ ਲਿਖਤੀ ਦਿਓ, ਤੁਸੀਂ ਗ੍ਰਿਫਤਾਰ ਨਹੀਂ ਕਰੋਗੇ, ਕਿਉਂਕਿ ਜਦੋਂ ਲਿਖਤ ਆ ਜਾਂਦੀ ਹੈ ਸਰਕਾਰ ਦੀ ਫਿਰ ਉਸ ਚੀਜ਼ ਤੋਂ ਭੱਜਣਾ ਬਹੁਤ ਮੁਸ਼ਕਲ ਹੋ ਜਾਂਦਾ।
ਹੂੰ। ਜੀ। ਮੁਸ਼ਕਲ ਹੋ ਜਾਂਦਾ।
ਹਾਲਾਂਕਿ ਖੁੱਡੀਆਂ ਸਾਹਿਬ ਬਾਰੇ ਮੈਂ ਹੁਣ ਦੇਖ ਰਿਹਾ ਸੀਗਾ ਕਿ ਖੁੱਡੀਆਂ ਸਾਹਿਬ ਕਹਿ ਰਹੇ ਸਨ ਕਿ ਆਓ ਟੇਬਲ ਤੇ ਆਓ। ਉਹ ਤੇ ਖੁੱਡੀਆਂ ਸਾਹਿਬ ਉਦੋਂ ਵੀ ਆਏ ਸਨ ਤੁਹਾਡੇ ਨਾਲ ਟੇਬਲ ਤੇ।
ਹੂੰ। ਜੀ।
ਉਹਨਾਂ ਦੀ ਗ੍ਰਿਫਤਾਰੀ ਦਾ ਜੋ ਤੁਸੀਂ ਉੱਥੇ ਕੀਤਾ ਉਹਦੇ ਬਾਰੇ ਤੇ ਹੁਣ ਜਿੱਦਾਂ ਕਹਿ ਲਓ ਕਿ ਇਹਨਾਂ ਦਾ ਆਪਣਾ ਇੱਕ ਐਮਐਲਏ ਗਿਆਸਪੁਰਾ ਸਾਹਿਬ, ਉਹ ਕਹਿ ਰਿਹਾ ਸੀਗਾ ਕਿ ਕਿਸਾਨ ਆਪ ਹੀ ਚਾਹੁੰਦੇ ਸੀ ਕਿ ਸਾਰਾ ਕੁਝ ਹੋ ਜਾਵੇ ਵੀ ਮੋਰਚਾ।
ਹੂੰ। ਉਹੀ ਫੇਰ ਕੱਲ੍ਹ ਵਾਲੀ ਗੱਲ ਫੇਰ ਆ ਗਈ ਸ਼ੱਕ।
ਹਾਂ, ਗੱਲ ਫਿਰ ਪਹੁੰਚੋ ਕਿ ਆ ਗਈ, ਤੁਸੀਂ ਤੇ ਸਗੋਂ ਤੁਸੀਂ ਤੇ ਸਗੋਂ ਸ਼ੱਕੀ ਕਰ ਰਹੇ ਹੋ ਨਾ ਮਾਮਲਾ।
ਜੀ। ਹੂੰ, ਬਿਲਕੁਲ ਜੀ, ਬਿਲਕੁਲ।
ਤਾਂ ਇਸ ਕਰਕੇ ਇਹਨਾਂ ਨੇ ਲੀਡਰਾਂ ਨੇ ਸਾਰੇ ਪਾਸੇ ਸੋਚਣਾ ਹੁੰਦਾ। ਫਿਲਹਾਲ ਇਹ ਕਹਿ ਰਹੇ ਆ ਕਿ ਅਸੀਂ ਕਿਸੇ ਦੀ ਗ੍ਰਿਫਤਾਰੀ ਨਹੀਂ ਕਰਾਂਗੇ, ਤੁਸੀਂ ਆ ਕੇ ਮੰਗਾਂ ਰੱਖੋ, ਆਪਦੀ ਗੱਲਬਾਤ ਕਰੋ।
ਹੂੰ।
ਠੀਕ ਆ, ਮੈਂ ਵੀ ਕਹਿੰਦਾ ਕਿ ਗੱਲਬਾਤ ਕੋਈ ਮਾੜੀ ਨਹੀਂ ਹੁੰਦੀ, ਗੱਲਬਾਤ ਦੇ ਵਿੱਚੋਂ ਹੀ ਹੱਲ ਨਿਕਲਦੇ ਆ।
ਜੀ।
ਪਰ ਜਿਸ ਤਰ੍ਹਾਂ ਤੁਸੀਂ ਅੱਗੇ ਗੱਲਬਾਤ ਕਰਕੇ ਆਉਂਦੇ ਲੀਡਰਾਂ ਨੂੰ ਚੱਕਿਆ, ਤੁਹਾਡੇ ਤੇ ਯਕੀਨ ਕੌਣ ਕਰੇ?
ਜੀ।
ਯਕੀਨ ਤੇਜ਼ੀ ਨਾਲ ਜਿਹੜਾ ਹੈ ਨਾ ਉਹ ਗਵਾ ਰਹੇ ਹੋ ਤੁਸੀਂ।
ਗਵਾ ਲਿਆ ਤੁਸੀਂ, ਬਿਲਕੁਲ। ਜੀ ਜੀ ਮਿੰਟੂ ਜੀ, ਅੰਗਦ ਜੀ ਦੱਸ ਰਹੇ ਨੇ ਕਿ ਲੁਧਿਆਣੇ ਕਾਲਜ ਦੇ ਸਟੂਡੈਂਟ ਨੇ ਕਹਿੰਦੇ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਤੇ ਸਿੱਖ ਸਟੂਡੈਂਟਸ ਨੂੰ ਕਾਲਜ ਦੇ ਵਿੱਚੋਂ ਕਹਿੰਦੇ ਬਈ ਸਸਪੈਂਡ ਕਰਤਾ ਉਹ ਬੱਚੇ ਨੂੰ।
ਨਹੀਂ, ਤੁਸੀਂ ਐਦਾਂ ਨਾ, ਠੀਕ ਆ, ਚਲੋ ਆਪਣੇ ਮਤਲਬ ਕਿ ਜੇ ਹੁਣ ਸੌ ਸਟੂਡੈਂਟ ਹੈ, ਉਹਦੇ ਵਿੱਚ ਸੁੱਖ ਨਾਲ ਸਾਡੇ ਦਸਤਾਰਧਾਰੀ ਤੀਹ ਚਾਲੀ ਤੇ ਹੁੰਦੇ ਹੀ ਆ, ਪਰ ਦੂਜੇ ਜਿਹੜੇ ਆ ਉਹ ਵੀ ਕਿਸਾਨੀ ਨਾਲ ਹੀ ਜੁੜਦੇ ਆ।
ਹੂੰ। ਹੋਣਗੇ ਜੀ। ਹੂੰ।
ਤਾਂ ਕਿਸਾਨੀ ਨੂੰ ਧਰਮ ਨਾਲ ਨਾ ਰਲਗੱਡ ਕਰੀਏ।
ਬਿਲਕੁਲ ਬਿਲਕੁਲ।
ਉਹ ਜੋ ਮਾਮਲਾ ਹੈ ਉਸ ਮੁੱਦੇ ਨੂੰ ਆਪਾਂ ਇਦਾਂ ਹੀ ਕਹੀਏ ਕਿ ਕੋਈ ਵੀ ਵਿਦਿਆਰਥੀ ਹੈ, ਤੇ ਜੇ ਇੱਕ ਵਿਦਿਆਰਥੀ ਨੂੰ ਵਿਦਿਆਰਥੀ ਜੀਵਨ ਦੇ ਵਿੱਚ ਵੀ ਰਾਈਟ ਟੂ ਪ੍ਰੋਟੈਸਟ ਨਹੀਂ ਮਿਲਦਾ ਤਾਂ ਫਿਰ ਕਦੋਂ ਮਿਲੂਗਾ, ਕਦੋਂ ਮਿਲੂਗਾ?
ਜੀ। ਹੂੰ। ਜੀ। ਹੂੰ।
ਤੇ ਅਸੀਂ ਤੇ ਮਤਲਬ ਕਿ ਦੇਖਿਆ ਕਿ ਆਪਦੀਆਂ ਮੰਗਾਂ ਮਨਵਾਉਣ ਵਾਸਤੇ ਅਕਸਰ ਕਾਲਜਾਂ ਦੇ ਵਿੱਚ ਸਟ੍ਰਾਈਕ ਕੀਤੀ ਜਾਂਦੀ ਸੀ ਜਾਂ ਕਲਾਸਾਂ ਦਾ ਬਾਈਕਾਟ ਕੀਤਾ ਜਾਂਦਾ ਸੀਗਾ।
ਕੀਤੀ ਜਾਂਦੀ ਸੀ, ਬਿਲਕੁਲ ਜੀ।
ਸਾਡੇ ਟਾਈਮ ਹੁੰਦਾ ਸੀਗਾ, ਉਹ ਕਲਚਰ ਸੀਗਾ।
ਹੂੰ ਹੂੰ।
ਤਾਂ ਮਤਲਬ ਕਿ ਕਈ ਵਾਰ ਬੱਸਾਂ ਦੇ ਖਿਲਾਫ ਸਟੂਡੈਂਟ ਧਰਨਾ ਇਤਿਆਦਿਕ ਲਾਉਂਦੇ ਰਹੇ, ਸਾਰਾ ਕੁਝ ਹੁੰਦਾ ਹੈ।
ਲਾਉਂਦੇ ਸੀ ਜੀ। ਹੂੰ।
ਤੇ ਜੇ ਉਹ ਮਤਲਬ ਕਿ ਵਿਰੋਧ ਜਤਾ ਹੀ ਦਿੱਤਾ ਤੇ ਕਿੱਡੀ ਕੁ ਗੱਲ ਆ। ਪਹਿਲੀ ਗੱਲ ਤੇ ਇਹ ਆ ਕਿ ਠੀਕ ਹੈ, ਕਾਲਜ ਕੰਪਲੈਕਸ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਮੇਰਾ ਮੰਨਣਾ ਸਿਆਸਤ ਨਾ ਵੜੇ, ਉੱਥੇ ਦੀ ਵਿਦਿਆਰਥੀ ਰਾਜਨੀਤੀ ਜਿਹੜੀ ਆ ਉਹਦੇ ਹਿਸਾਬ ਨਾਲ ਚੱਲੇ ਤਾਂ ਠੀਕ ਆ।
ਜੀ, ਉਹਦਾ ਵੱਖਰਾ ਅਨੁਸ਼ਾਸਨ ਹੁੰਦਾ ਜੀ। ਹੂੰ।
ਪਰ ਜੇ ਕਰ ਵੀ ਦਿੱਤਾ ਤਾਂ ਕਿੱਡੀ ਕੁ ਆਖਰ ਆ ਗਈ। ਉੱਦਾਂ ਵਿਦਿਆਰਥੀ ਦੇ ਜਿਹੜੇ ਜੀਵਨ ਦੇ ਵਿੱਚ ਉੱਥੋਂ ਦੇ ਮੁੱਦੇ ਹੁੰਦੇ ਆ, ਲੋਕਲ ਮੁੱਦੇ ਹੁੰਦੇ ਆ ਕਾਲਜ ਦੇ, ਤਾਂ ਉਹਨਾਂ ਤੇ ਵੀ ਤੇ ਉਹ ਸਾਰਾ ਕੁਝ ਕਰਦੇ ਆ।
ਜੀ।
ਤੇ ਇਹ ਕੁਝ ਜ਼ਿਆਦਾ ਹੀ ਹੋ ਰਹੇ ਆ ਸਭ। ਪਰ ਇਹ ਕੀ ਆ ਕਿ ਕੁਝ ਇਦਾਂ ਦੇ ਹੁੰਦੇ ਆ ਲੋਕ ਜਿਹੜੇ ਫਿਰ ਸਰਕਾਰ ਦੀ ਨਜ਼ਰ ਦੇ ਵਿੱਚ ਛੇਤੀ ਆਉਣਾ ਚਾਹੁੰਦੇ ਆ, ਜਾਂ ਸਰਕਾਰ ਤੋਂ ਡਰਦੇ ਹੀ ਇੰਨਾ ਕਿ ਜੇ ਅਸੀਂ ਸਰਕਾਰ ਦੀ ਨਜ਼ਰ 'ਚ ਕਿਤੇ ਦੂਜੇ ਨਾ ਚੜ੍ਹ ਜਾਈਏ ਕਿਉਂ ਹੀ ਨਾ ਸਾਡਾ ਕਿਤੇ ਕੁੰਡਾ ਕਰ ਦੇਣ।
ਹੂੰ। ਜੀ। ਹੂੰ। ਜੀ ਜੀ, ਰਲੀਆਂ ਮਿਲੀਆਂ ਚੀਜ਼ਾਂ ਹੁੰਦੀਆਂ ਨੇ। ਖੈਰ, ਸਾਰੇ ਦੋਸਤ ਜਿਹੜੇ ਜੁੜੇ ਹੋ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰਦੇ ਚੱਲੋ, ਕੁਝ ਕਮੈਂਟ ਮੈਂ ਸ਼ਾਮਿਲ ਕਰ ਦਿੰਦਾ ਜੀ। ਪੰਜਾਬੀ ਫੈਮਿਲੀ ਵਲੌਗ ਜੀ ਕਹਿ ਰਹੇ ਨੇ ਕਿ ਪੁਲਿਸ ਵੀ ਕਹਿੰਦੇ ਬਹੁਤ ਤੰਗ ਹੋਈ ਪਈ ਹੈ। ਉਹ ਕਹਿੰਦੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਨਹੀਂ ਆਉਂਦੀ ਤੇ ਪੁਲਿਸ ਨੂੰ ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਖੁਦ ਟੰਗਿਆ ਹੋਇਆ। ਮਿੱਤਰ ਇੱਕ ਦੱਸ ਰਹੇ ਨੇ ਕਿ ਪਟਿਆਲਾ ਦੇ ਮਹਿੰਦਰਾ ਕਾਲਜ ਦਾ ਮਾਮਲਾ ਹੈ, ਬੱਲੀ ਸਾਹਿਬ ਦੱਸ ਰਹੇ ਨੇ। ਸੋ ਉਹਨਾਂ ਨੇ ਲੁਧਿਆਣਾ ਲਿਖਿਆ ਹੋਇਆ ਸੀਗਾ। ਖੈਰ, ਗੱਲਬਾਤ ਕਰ ਗਏ ਤੇ ਕਹਿੰਦੇ ਅਰੈਸਟ ਕਰ ਲੈਣ ਜੀ, ਸ਼ਾਇਦ ਪਟਿਆਲੇ ਦੇ ਮਹਿੰਦਰਾ ਕਾਲਜ ਦੀ ਹੀ ਇਹ ਗੱਲ ਸੀਗੀ।
ਪਟਿਆਲਾ ਸੀ ਕਿ ਲੁਧਿਆਣਾ ਸੀ? ਪਟਿਆਲਾ ਸੀ ਸ਼ਾਇਦ, ਪਟਿਆਲਾ ਸੀਗਾ ਜੀ।